ਦੇ ਹੱਕ ਦੇ ਵਿੱਚ ਪਾਰਟੀ ਦੇ ਵਿੱਚ ਇੱਕ ਵੱਡੀ ਲਹਿਰ ਚਲਦੀ ਨਜ਼ਰ ਆਈ ਹੈ। ਕਈ ਅਸਤੀਫੇ ਵੀ ਹੋ ਗਏ, ਕਹਿੰਦੇ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤੇ ਫਿਰ ਸਾਡਾ ਵੀ ਨਾਲ ਹੀ ਮਨਜ਼ੂਰ ਕਰੋ। ਕਿਸ ਤਰ੍ਹਾਂ ਦੇਖਦੇ ਹੋ ਕਿ ਵਰਕਿੰਗ ਕਮੇਟੀ 'ਚ ਵੱਡਾ ਇਸ ਦੇ ਉੱਪਰ ਮੰਥਨ ਹੋਇਆ ਜੀ?
ਦੇਖੋ, ਪਾਰਟੀ ਨੇ ਨਾ ਜੀ ਅੰਦਰ ਭੁੰਦੜ ਸਾਹਿਬ ਨੇ ਆਪਦਾ ਵਿਚਾਰ ਰੱਖਤੇ ਆ, ਸੋ ਮੇਰੇ ਲਈ ਇਹ ਠੀਕ ਨਹੀਂ ਕਿ ਮੈਂ ਉਸ ਤੋਂ ਬਾਅਦ ਕੋਈ ਟਿੱਪਣੀ ਕਰਾਂ। ਸਾਰਿਆਂ ਨੇ ਆਪਦੀ ਆਪਦੀ ਭਾਵਨਾਵਾਂ ਵਿਅਕਤ ਕੀਤੀਆਂ ਨੇ ਔਰ ਮੈਂ ਸਮਝਦਾ ਹਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬੜੀ ਦਰਿਆਦਿਲੀ ਵਿਖਾਈ ਆ। ਉਹਨਾਂ ਨੇ ਆਪਦਾ ਇੱਕ ਫੈਸਲਾ ਸੁਣਾਇਆ ਨਿਮਾਣੇ ਸਿੱਖ ਵਜੋਂ ਔਰ ਉਹਨਾਂ ਦੀ ਜੋ ਉਹਨਾਂ ਦੀ ਕਾਰਗੁਜ਼ਾਰੀ ਹੈ, ਚਾਹੇ ਦਰਿਆ ਦਿਲੀ ਆ ਔਰ ਉਹਨਾਂ ਨੇ ਜੋ ਹਲੀਮੀ ਵਿਖਾਈ ਹੈ, ਉਹਦਾ ਸਾਰਿਆਂ ਨੇ ਆਪਦੀ ਆਪਦੀ ਉਹਦੇ ਬਾਰੇ ਭਾਵਨਾ ਵਿਅਕਤ ਕੀਤੀ ਆ। ਹੁਣ ਪਾਰਟੀ ਇਹਦੇ ਬਾਰੇ ਕੀ ਫਾਈਨਲ ਫੈਸਲਾ ਲੈਂਦੀ ਹੈ, ਭੁੰਦੜ ਸਾਹਿਬ ਇਹ ਤੋਂ ਬਿਹਤਰ ਦੱਸ ਸਕਦੇ। ਉਹ ਤੋਂ ਜੋ ਸਮਾਂ ਆਊਗਾ, ਉਹ ਤੋਂ ਬਾਅਦ I will clarify.
ਦੇ ਹੱਕ ਦੇ ਵਿੱਚ ਪਾਰਟੀ ਦੇ ਵਿੱਚ ਇੱਕ ਵੱਡੀ ਲਹਿਰ ਚਲਦੀ ਨਜ਼ਰ ਆਈ ਹੈ। ਕਈ ਅਸਤੀਫੇ ਵੀ ਹੋ ਗਏ, ਕਹਿੰਦੇ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤੇ ਫਿਰ ਸਾਡਾ ਵੀ ਨਾਲ ਹੀ ਮਨਜ਼ੂਰ ਕਰੋ। ਕਿਸ ਤਰ੍ਹਾਂ ਦੇਖਦੇ ਹੋ ਕਿ ਵਰਕਿੰਗ ਕਮੇਟੀ 'ਚ ਵੱਡਾ ਇਸ ਦੇ ਉੱਪਰ ਮੰਥਨ ਹੋਇਆ ਜੀ?
ਦੇਖੋ, ਪਾਰਟੀ ਨੇ ਨਾ ਜੀ ਅੰਦਰ ਭੁੰਦੜ ਸਾਹਿਬ ਨੇ ਆਪਦਾ ਵਿਚਾਰ ਰੱਖਤੇ ਆ, ਸੋ ਮੇਰੇ ਲਈ ਇਹ ਠੀਕ ਨਹੀਂ ਕਿ ਮੈਂ ਉਸ ਤੋਂ ਬਾਅਦ ਕੋਈ ਟਿੱਪਣੀ ਕਰਾਂ। ਸਾਰਿਆਂ ਨੇ ਆਪਦੀ ਆਪਦੀ ਭਾਵਨਾਵਾਂ ਵਿਅਕਤ ਕੀਤੀਆਂ ਨੇ ਔਰ ਮੈਂ ਸਮਝਦਾ ਹਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬੜੀ ਦਰਿਆਦਿਲੀ ਵਿਖਾਈ ਆ। ਉਹਨਾਂ ਨੇ ਆਪਦਾ ਇੱਕ ਫੈਸਲਾ ਸੁਣਾਇਆ ਨਿਮਾਣੇ ਸਿੱਖ ਵਜੋਂ ਔਰ ਉਹਨਾਂ ਦੀ ਜੋ ਉਹਨਾਂ ਦੀ ਕਾਰਗੁਜ਼ਾਰੀ ਹੈ, ਚਾਹੇ ਦਰਿਆ ਦਿਲੀ ਆ ਔਰ ਉਹਨਾਂ ਨੇ ਜੋ ਹਲੀਮੀ ਵਿਖਾਈ ਹੈ, ਉਹਦਾ ਸਾਰਿਆਂ ਨੇ ਆਪਦੀ ਆਪਦੀ ਉਹਦੇ ਬਾਰੇ ਭਾਵਨਾ ਵਿਅਕਤ ਕੀਤੀ ਆ। ਹੁਣ ਪਾਰਟੀ ਇਹਦੇ ਬਾਰੇ ਕੀ ਫਾਈਨਲ ਫੈਸਲਾ ਲੈਂਦੀ ਹੈ, ਭੁੰਦੜ ਸਾਹਿਬ ਇਹ ਤੋਂ ਬਿਹਤਰ ਦੱਸ ਸਕਦੇ। ਉਹ ਤੋਂ ਜੋ ਸਮਾਂ ਆਊਗਾ, ਉਹ ਤੋਂ ਬਾਅਦ I will clarify.
ਦੇ ਹੱਕ ਦੇ ਵਿੱਚ ਪਾਰਟੀ ਦੇ ਵਿੱਚ ਇੱਕ ਵੱਡੀ ਲਹਿਰ ਚਲਦੀ ਨਜ਼ਰ ਆਈ ਹੈ। ਕਈ ਅਸਤੀਫੇ ਵੀ ਹੋ ਗਏ, ਕਹਿੰਦੇ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤੇ ਫਿਰ ਸਾਡਾ ਵੀ ਨਾਲ ਹੀ ਮਨਜ਼ੂਰ ਕਰੋ। ਕਿਸ ਤਰ੍ਹਾਂ ਦੇਖਦੇ ਹੋ ਕਿ ਵਰਕਿੰਗ ਕਮੇਟੀ 'ਚ ਵੱਡਾ ਇਸ ਦੇ ਉੱਪਰ ਮੰਥਨ ਹੋਇਆ ਜੀ?
ਦੇਖੋ, ਪਾਰਟੀ ਨੇ ਨਾ ਜੀ ਅੰਦਰ ਭੁੰਦੜ ਸਾਹਿਬ ਨੇ ਆਪਦਾ ਵਿਚਾਰ ਰੱਖਤੇ ਆ, ਸੋ ਮੇਰੇ ਲਈ ਇਹ ਠੀਕ ਨਹੀਂ ਕਿ ਮੈਂ ਉਸ ਤੋਂ ਬਾਅਦ ਕੋਈ ਟਿੱਪਣੀ ਕਰਾਂ। ਸਾਰਿਆਂ ਨੇ ਆਪਦੀ ਆਪਦੀ ਭਾਵਨਾਵਾਂ ਵਿਅਕਤ ਕੀਤੀਆਂ ਨੇ ਔਰ ਮੈਂ ਸਮਝਦਾ ਹਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬੜੀ ਦਰਿਆਦਿਲੀ ਵਿਖਾਈ ਆ। ਉਹਨਾਂ ਨੇ ਆਪਦਾ ਇੱਕ ਫੈਸਲਾ ਸੁਣਾਇਆ ਨਿਮਾਣੇ ਸਿੱਖ ਵਜੋਂ ਔਰ ਉਹਨਾਂ ਦੀ ਜੋ ਉਹਨਾਂ ਦੀ ਕਾਰਗੁਜ਼ਾਰੀ ਹੈ, ਚਾਹੇ ਦਰਿਆ ਦਿਲੀ ਆ ਔਰ ਉਹਨਾਂ ਨੇ ਜੋ ਹਲੀਮੀ ਵਿਖਾਈ ਹੈ, ਉਹਦਾ ਸਾਰਿਆਂ ਨੇ ਆਪਦੀ ਆਪਦੀ ਉਹਦੇ ਬਾਰੇ ਭਾਵਨਾ ਵਿਅਕਤ ਕੀਤੀ ਆ। ਹੁਣ ਪਾਰਟੀ ਇਹਦੇ ਬਾਰੇ ਕੀ ਫਾਈਨਲ ਫੈਸਲਾ ਲੈਂਦੀ ਹੈ, ਭੁੰਦੜ ਸਾਹਿਬ ਇਹ ਤੋਂ ਬਿਹਤਰ ਦੱਸ ਸਕਦੇ। ਉਹ ਤੋਂ ਜੋ ਸਮਾਂ ਆਊਗਾ, ਉਹ ਤੋਂ ਬਾਅਦ I will clarify.